ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਅਸੀਂ HARMAN Enterprises Bathinda Agrizone dealership Naruana ਤੋਂ ਬੋਲ ਰਹੇ ਹਾਂ। ਅਸੀਂ ਤੁਹਾਨੂੰ ਅੱਜ ਸਾਡੇ ਐਗਰੀਜ਼ੋਨ ਦੀ ਬੇਲਰ ਅਤੇ ਰੈਕ ਬਾਰੇ ਜਾਣਕਾਰੀ ਦਿੰਦੇ ਹਾਂ। ਇਹ ਸਾਡਾ ਰੈਕ ਹੈ ਤੇ ਇਹ ਸਾਡਾ ਬੇਲਰ ਹੈ। ਇਸ ਦੀ ਖਾਸੀਅਤ ਸਭ ਤੋਂ ਮਜ਼ਬੂਤ ਅਤੇ ਵਧੀਆ ਕੁਆਲਿਟੀ ਦਾ ਹੈ। ਇਸ ਦੀ 1 ਸਾਲ ਦੀ ਵਾਰੰਟੀ ਅਤੇ 1 ਸਾਲ ਦੀ ਫੁੱਲ ਸਰਵਿਸ ਸਾਡੇ ਕੰਨੀਓਂ ਦਿੱਤੀ ਜਾਂਦੀ ਹੈ ਅਤੇ ਇਸ ਦੇ ਨਾਲ ਜੋ ਸਮਾਨ ਕਿੱਟ ਆਈ ਹੈ, ਉਹ ਘੱਟੋ ਘੱਟ 30-35 ਹਜ਼ਾਰ ਰੁਪਏ ਦਾ ਸਮਾਨ ਉਸ ਦੇ ਵਿੱਚ ਫ੍ਰੀ ਦਿੱਤਾ ਜਾਵੇਗਾ। ਇਹ ਸਾਡਾ ਰੈਕ ਹੈ, ਫੁੱਲ ਹੈਵੀ, ਫੁੱਲ ਡਿਊਟੀ। ਆਓ ਕਿਸਾਨ ਭਰਾਵੋ, ਇਸ ਨੂੰ ਦੇਖੋ ਤੇ ਪਰਖੋ ਤੇ ਅੱਗੇ ਇਸ ਵੀਡੀਓ ਦੇ ਨਾਲ ਬਣੇ ਰਹੋ। ਅਸੀਂ ਤੁਹਾਨੂੰ ਅੱਗੇ ਲੈ ਕੇ ਚੱਲਦੇ ਹਾਂ। ਤੇ ਆਪਣੇ ਕੋਲੇ ਨਿਊ ਪੰਜਾਬ ਤਲਵੰਡੀ ਭਾਈ ਦਾ ਪੂਰਾ ਮਜ਼ਬੂਤ ਬਣਿਆ ਹੋਇਆ ਕਰਚਿਆਂ ਵਾਲਾ ਰੀਪਰ ਵੀ ਮੌਜੂਦ ਹੈ, ਜੋ ਕਿ ਇਸ ਦੀ ਖਾਸੀਅਤ ਕਿ ਸਭ ਤੋਂ ਵੱਧ ਸਫਾਈ ਲਿਆਉਣ ਦੀ ਕਾਬਲੀਅਤ ਰੱਖਦਾ ਹੈ। ਹੈਵੀ ਡਿਊਟੀ 2024 ਨਿਊ ਮਾਡਲ ਤੇ ਇਸ ਦਾ ਨੰਬਰ ਦੇਖੋ ਭਰਾਵੋ, 3 ਜ਼ੀਰੋਆਂ ਪਿੱਛੇ 8 ਬੱਲੀਏ। ਸਾਡਾ ਪੰਜਾਬ ਦਾ ਸ਼ੇਰ ਕਰਚਿਆਂ ਵਾਲਾ ਰੀਪਰ ਤੁਹਾਡੇ ਲਈ ਹਾਜ਼ਰ ਹੈ। ਤੇ ਭਰਾਵੋ, ਤੁਸੀਂ ਦੇਖੋ ਕਿ ਆਹ ਬੈਕ ਸਾਈਡ ਤੁਸੀਂ ਜਿੰਨੇ ਮਰਜ਼ੀ ਧਾਗਾ ਇਹਦੇ ਵਿੱਚ ਰੱਖ ਸਕਦੇ ਹੋ। ਨਾਲ ਟੂਲ ਕਿੱਟ ਇਹਦੇ ਵਿੱਚ ਪਈ ਹੈ, ਪਾਣੀ ਵਾਲੀ ਟੈਂਕੀ ਨਾਲ ਦਿੱਤੀ ਹੋਈ ਹੈ ਤੇ ਅੱਗ ਬੁਝਾਉਣ ਲਈ ਸਿਲੰਡਰ ਵਿਸ਼ੇਸ਼ ਤੌਰ ਤੇ ਨਾਲ ਰੱਖਿਆ ਗਿਆ ਹੈ। ਇਸ ਤੋਂ ਜ਼ਿਆਦਾ ਅੱਗੇ ਜਾਣਕਾਰੀ ਲੈਣ ਲਈ ਸਾਡਾ ਐਡਰੈਸ ਤੁਹਾਡੇ ਸਾਹਮਣੇ ਹੈ, Agrizone ਡੀਲਰਸ਼ਿਪ ਨਰੂਆਣਾ। ਸੋ ਵੀਰੋ, ਸਾਡਾ ਐਡਰੈਸ ਬਾਦਲ ਰੋਡ, ਪਿੰਡ ਨਰੂਆਣਾ, ਜ਼ਿਲ੍ਹਾ Bathinda, HARMAN ENTERPRISES ਨਰੂਆਣਾ। ਧੰਨਵਾਦ, ਸਤਿ ਸ਼੍ਰੀ ਅਕਾਲ।